ਕਿਸਾਨ ਮਜ਼ਦੂਰਾਂ ਦੀ ਮੰਗਾਂ ਨੂੰ ਲਾਗੂ ਕਰਾਉਣ ਦੇ ਸਬੰਧ ਵਿੱਚ 30 ਦਸੰਬਰ ਪੰਜਾਬ ਬੰਦ ਦਾ ਐਲਾਨ ਕਿਸਾਨਾਂ ਵੱਲੋਂ ਕੀਤਾ ਗਿਆ ਸੀ, ਜਿਸ ਦਾ ਪੰਜਾਬ ਦੇ ਫਗਵਾੜਾ ਸ਼ਹਿਰ ਵਿੱਚ ਕਾਫੀ ਅਸਰ ਦੇਖਣ ਨੂੰ ਮਿਲਿਆ।
ਸਾਰੇ ਵੀਰਾਂ ਨੂੰ ਬੇਨਤੀ ਆ ਭਾਈ, ਪਿਆਰ ਦਾ ਸਾਰੇ ਬੈਂਕ ਵਾਲੇ ਵੀਰੋ, ਉਹ ਭਾਈ ਸਾਹਿਬ, ਤੁਹਾਨੂੰ ਹੁਣ ਸਪੈਸ਼ਲ ਚਿੱਠੀ ਪਾਉਣੀ ਸੀ। ਸਾਰੀਆਂ ਬੈਂਕਾਂ ਬੰਦ ਆ ਯਾਰ ਅੱਜ। ਉਹ ਹੈਗਾ ਕੋਈ ਆਹ ਸਲੂਨ ਵਾਲੇ ਭਰਾ ਨੂੰ ਬੇਨਤੀ ਹੈ, ਬੰਦ ਕਰ ਲਓ ਬੀਬੀ ਜੀ, ਬੰਦ। ਮੇਰਾ ਵੀਰ, ਸਾਰੇ ਪਿਆਰ ਦਾ ਸਬੂਤ ਦਿਓ। ਇਹ ਪੰਜਾਬ ਦੀ ਲੜਾਈ ਹੈ, ਪੰਜਾਬ ਦੇ ਹਿੱਤਾਂ ਦੀ ਲੜਾਈ ਹੈ। ਪੰਜਾਬ
ਇਹ ਪੰਜਾਬ ਦੇ ਬੰਦ ਦੇ ਸੱਦੇ ਨੂੰ ਸਮਰਥਨ ਕਰਦਾ ਹੈ। ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਉਹ ਦੁਕਾਨਾਂ ਬੰਦ ਪਈਆਂ।
ਉਹਦੇ ਨਾਲ ਜਾ ਕੇ ਲੜੀਏ। ਗੱਜ ਕੇ ਆਖੋ, ਸਤਿਨਾਮ ਸ੍ਰੀ ਵਾਹਿਗੁਰੂ। ਧਿਆਨ ਰੱਖਿਓ, ਰੱਬ ਦੇ ਨੇ ਪਿਆਰੇ ਨੇ ਹਮੇਸ਼ਾ ਗਰੀਬ ਨਵਾਜ ਉਹ।
ਹਾਂਜੀ ਸਰ, ਅੱਜ ਜਿਹੜਾ ਫਗਵਾੜੇ ਦੇ ਤੁਸੀਂ ਸ਼ੂਗਰ ਮਿਲ ਤੇ ਚੌਂਕ ਤੇ ਧਰਨਾ ਲਾਇਆ ਹੈ ਅਤੇ ਪੰਜਾਬ ਬੰਦ ਦਾ ਐਲਾਨ ਕੀਤਾ ਹੈ, ਕੀ ਕਾਰਨ ਹੈ ਜਿਹੜੇ ਕਿਸਾਨ ਬਾਰ-ਬਾਰ ਧਰਨੇ ਤੇ ਬਹਿ ਰਹੇ ਹਨ?
ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ 12 ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ, ਮੋਰਚੇ ਚੱਲ ਰਿਹਾ 13 ਫਰਵਰੀ ਤੋਂ ਲੈ ਕੇ ਲਗਾਤਾਰ। ਉਹ ਇਸ ਕਰਕੇ ਚੱਲ ਰਿਹਾ ਕਿ ਜਿਹੜਾ ਮੋਦੀ ਸਰਕਾਰ ਨੇ ਪਿਛਲੇ ਅੰਦੋਲਨ 'ਚ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਕੇਂਦਰ ਸਰਕਾਰ ਮੁਨਕਰ ਹੋ ਗਈ। ਉਹਨਾਂ ਅੰਦੋਲਨਾਂ ਦਾ ਸਮਰਥਨ ਕਰਨ ਲਈ ਔਰ ਪਿਛਲੇ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ, ਲਗਭਗ 34-35 ਦਿਨ ਤੋਂ ਇਹਨਾਂ ਮੰਗਾਂ ਦੀ ਪੂਰਤੀ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਆ, ਉਹਨਾਂ ਦੇ ਉਸ ਪ੍ਰੋਗਰਾਮ ਦੀ ਹਮਾਇਤ ਕਰਨ ਲਈ, ਕੇਂਦਰ ਸਰਕਾਰ ਨੂੰ ਸੁੱਤੀ ਨੀਂਦ ਚੋਂ ਜਗਾਉਣ ਲਈ, ਸਰਕਾਰ ਨੂੰ ਆਪਣਾ ਫਰਜ਼ ਅਦਾ ਕਰਨ ਦਾ ਜਿਹੜਾ ਯਾਦ ਕਰਾਉਣ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ, ਕਾਰੋਬਾਰ ਬੰਦ, ਸਾਰੀ ਆਵਾਜਾਈ ਬੰਦ ਆ, ਰੇਲਵੇ ਆਵਾਜਾਈ ਬੰਦ ਹੈ। ਉਸ ਲੜੀ ਤਹਿਤ ਜਿਹੜਾ ਫਗਵਾੜੇ ਦੇ ਵਿੱਚ ਅੰਦੋਲਨ ਕੀਤਾ ਜਾ ਰਿਹਾ ਸ਼ੂਗਰ ਮਿਲ ਚੌਂਕ ਦੇ ਵਿੱਚ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਫਗਵਾੜਾ ਸ਼ਹਿਰ ਦਾ ਸਮੁੱਚਾ ਦੁਕਾਨਦਾਰ ਵਰਗ, ਵਪਾਰੀ ਵਰਗ, ਆੜ੍ਹਤੀ ਵਰਗ, ਟਰਾਂਸਪੋਰਟਰ ਵੀਰ, ਵਿਦਿਆਰਥੀ, ਸਾਰਿਆਂ ਨੇ ਇਸ ਬੰਦ ਦੇ ਵਿੱਚ ਹਮਾਇਤ ਦੇ ਵਿੱਚ ਆਪਣੇ ਕਾਰੋਬਾਰ ਬੰਦ ਰੱਖ ਕੇ, ਟਰਾਂਸਪੋਰਟ ਵੀਰਾਂ ਨੇ ਆਪਣੀਆਂ ਬੱਸਾਂ ਬੰਦ ਕੀਤੀਆਂ, ਹੋਰ ਸਰਕਾਰੀ ਤੇ ਜਨਤਕ ਅਦਾਰਿਆਂ ਦੀਆਂ ਜਿਹੜੀਆਂ ਯੂਨੀਅਨਾਂ, ਉਹਨਾਂ ਨੇ ਵੀ ਇਸ ਬੰਦ ਦੀ ਹਮਾਇਤ ਕੀਤੀ ਹੈ ਔਰ ਮੁਕੰਮਲ ਬੰਦ ਇਸ ਲੜੀ ਤਹਿਤ ਜਿਹੜਾ ਫਗਵਾੜਾ ਸਮੁੱਚੇ ਰੂਪ ਦੇ ਵਿੱਚ ਬਾਜ਼ਾਰ, ਦਾਣਾ ਮੰਡੀ, ਸਬਜ਼ੀ ਮੰਡੀ, ਸਾਰੇ ਕਾਰੋਬਾਰ ਬੰਦ ਰੱਖ ਕੇ ਸਾਡਾ ਸਹਿਯੋਗ ਕਰ ਰਿਹਾ ਹੈ। ਔਰ ਅਸੀਂ ਅਪੀਲ ਕਰਾਂਗੇ ਸਾਰੀਆਂ ਵਪਾਰਕ ਐਸੋਸੀਏਸ਼ਨਾਂ ਨੂੰ, ਜਿੱਥੇ ਉਹਨਾਂ ਨੇ ਬੰਦ ਦੇ ਵਿੱਚ ਸਾਡਾ ਸਹਿਯੋਗ ਦਿੱਤਾ, ਅੱਜ ਦੇ ਇਸ ਜਿਹੜਾ ਇਕੱਠ ਆ, ਰੋਸ ਧਰਨਾ ਚੱਲ ਰਿਹਾ, ਇਹਦੇ ਵਿੱਚ ਵੀ ਉਹਨਾਂ ਨੇ ਹਾਜ਼ਰੀ ਭਰਨ ਦਾ ਸਾਡੇ ਨਾਲ ਵਾਅਦਾ ਕੀਤਾ ਕਿ ਸਾਰੀਆਂ ਐਸੋਸੀਏਸ਼ਨਾਂ ਦੇ ਆਗੂ ਸਾਹਿਬਾਨ, ਉਹ ਲੀਡਰ ਇੱਥੇ ਹਾਜ਼ਰੀ ਭਰਨਗੇ ਔਰ ਇਸ ਧਰਨੇ ਦਾ ਹਿੱਸਾ ਬਣਨਗੇ।